ਦੋਸਤੋ, ਇਸ ਖਬਰ ਨੂੰ ਵੇਖੋ, ਇਹ ਕੋਈ ਆਮ ਖਬਰ ਨਹੀਂ ਹੈ ਅਤੇ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਸਭ ਆਖਿਰ ਕਿਉਂ ਹੋ ਰਿਹਾ ਹੈ। ਆਖਿਰ ਕਿਉਂ ਭਾਜਪਾ ਇੱਕ ਤੋਂ ਬਾਅਦ ਇੱਕ ਪੰਜਾਬ ਦੀ ਦੁੱਖ ਦੀ ਰਗ ਤੇ ਹੱਥ ਧਰ ਰਹੀ ਹੈ ਵਾਰ-ਵਾਰ। ਪਹਿਲਾਂ ਭਾਖੜਾ ਮੈਨੇਜਮੈਂਟ ਦਾ ਮੁੱਦਾ ਸੀ, ਫਿਰ ਪੰਜਾਬ ਯੂਨੀਵਰਸਿਟੀ ਦਾ ਮਸਲਾ ਸੀ ਅਤੇ ਹੁਣ ਸਾਡੀ ਰਾਜਧਾਨੀ ਚੰਡੀਗੜ੍ਹ। ਇਹ ਵੀ ਯਾਦ ਰੱਖਣਾ ਪਊਗਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਹੁਣ ਬਹੁਤੀ ਦੂਰ ਨਹੀਂ ਰਹਿ ਗਈਆਂ। ਕੀ ਭਾਜਪਾ ਪੰਜਾਬ ਦੇ ਸਵੈਮਾਨ ਦੀ, ਆਪਣੀ ਧਰਤੀ ਲਈ ਮਰ ਮਿਟਣ ਲਈ ਤਿਆਰ ਪੰਜਾਬ ਦੇ ਅੱਜ ਦੇ ਬਦਲੇ ਹਾਲਾਤਾਂ ਦੀ, ਸਾਡੀ ਬਦਲਦੀ ਡੈਮੋਗ੍ਰਾਫੀ ਦੀ ਜਾਂ ਪੰਜਾਬੀ ਅਤੇ ਗੈਰ ਪੰਜਾਬੀਆਂ ਦੀ ਵਸੋਂ ਦੇ ਬਦਲਦੇ ਤਵਾਜ਼ਨ ਦੇ ਵਿਚਾਲੇ ਕੋਈ ਅੰਤਰ, ਕੋਈ ਅੰਦਾਜ਼ੇ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਜੇਕਰ ਹਾਂ, ਤਾਂ ਆਖਿਰ ਕਿਉਂ? ਕੀ ਇਹਦਾ ਸਬੰਧ, ਕੀ ਇਹਨਾਂ ਸਾਰੇ ਮੁੱਦਿਆਂ ਦਾ ਸਬੰਧ ਸਿਰਫ ਵੋਟਾਂ ਨਾਲ ਹੈ ਜਾਂ ਇਹ ਤੋਂ ਵੱਧ ਕੇ ਸੰਸਾਰ ਪੱਧਰ ਤੇ ਬਦਲ ਰਹੀਆਂ ਸਥਿਤੀਆਂ, ਨਵੇਂ ਬਣ ਰਹੇ ਵਪਾਰਿਕ ਰੂਟਾਂ ਵਿਚਾਲੇ ਪੰਜਾਬ ਦੀ ਅਹਿਮ ਭੂਗੋਲਿਕ ਸਥਿਤੀ, ਇਹ ਸਭ ਦਾ ਕਾਰਨ ਹੈ ਜੋ ਅੱਜ ਪੰਜਾਬ ਦੇ ਨਾਲ ਹੋ ਰਿਹਾ, ਜੋ ਇੱਕ ਤੋਂ ਬਾਅਦ ਇੱਕ ਸਾਡੇ ਉਹ ਹੱਕ, ਸਾਡੇ ਮਾਣ ਦੇ ਉਹ ਚਿੰਨ੍ਹ ਸਾਡੇ ਤੋਂ ਖੋਹੇ ਜਾ ਰਹੇ ਨੇ? ਕੀ ਭਵਿੱਖ ਵਿੱਚ ਮੁੜ ਆਪਣੀ ਧਰਤੀ ਲਈ ਮੋਹ ਰੱਖਣ ਵਾਲੇ ਪੰਜਾਬੀਆਂ ਨੂੰ ਦਿੱਲੀ ਦੀ ਹੀ ਉਹਨਾਂ ਤੇ ਥੋਪੀ ਗਈ ਦਲਾਲ ਲੀਡਰਸ਼ਿਪ ਦੀ ਅਗਵਾਈ ਵਿੱਚ ਇੱਕ ਨਵੇਂ ਸੰਘਰਸ਼ ਨੂੰ ਲੜਨ, ਉਹਦੇ ਲਈ ਜੂਝਣ ਦੇ ਲਈ ਅਤੇ ਮੁੜ ਹਾਰਨ ਦੇ ਲਈ ਤਿਆਰ ਹੋ ਜਾਣਾ ਚਾਹੀਦਾ ਏ? ਜਾਂ ਅੰਤ ਵਿੱਚ ਕਹਿ ਸਕਦੇ ਹਾਂ ਕਿ ਇਹ ਸਭ ਇੱਕ ਮਹਿਜ਼ ਚੋਣ ਸਟੰਟ ਹੈ ਦੋ ਹਜ਼ਾਰ ਸਤਾਈ ਵਾਸਤੇ, ਕਿ ਭਾਜਪਾ ਸੋਚਦੀ ਹੈ ਕਿ ਲੋਕਾਂ ਦੇ ਨਿੱਤ ਦਿਨ ਦੇ ਮਸਲਿਆਂ ਨੂੰ ਦਰਕਿਨਾਰ ਕਰਕੇ ਉਹਨਾਂ ਨੂੰ ਇੱਕ ਐਸੇ ਸੰਘਰਸ਼ ਵਿੱਚ ਉਲਝਾ ਦਿਓ ਕਿ ਪਹਿਲਾਂ ਉਹਨਾਂ ਨੂੰ ਉਹਨਾਂ ਦਾ ਹੀ ਕੁਝ ਖੋਹਣ ਦਾ ਡਰ ਵਿਖਾਓ, ਫਿਰ ਆਪਣੇ ਹੀ ਕਰਿੰਦੇ ਆਗੂਆਂ, ਸੂਬੇ ਦੀਆਂ ਭਾਈਵਾਲ ਪਾਰਟੀਆਂ ਰਾਹੀਂ ਮੁੜ ਉਹ ਚੀਜ਼ ਵਾਪਸ ਦੇਣ ਦਾ ਭਰਮ ਸਿਰਜੋ, ਜਿਹਦੇ ਨਾਲ ਕਿ ਪੰਜਾਬੀਆਂ ਨੂੰ ਇੱਕ ਜਿੱਤ ਦਾ ਝੂਠਾ ਅਹਿਸਾਸ ਕਰਵਾਉਂਦਿਆਂ ਮੁੜ ਤੋਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਜੋੜ ਤੋੜ ਗੁਣੀਏ ਵਿੱਚ ਕਰ ਲਏ ਜਾਣ। ਕਿਉਂਕਿ ਜੇਕਰ ਵੇਖਿਆ ਜਾਏ ਨਾ, ਤਾਂ ਸਭ ਨੂੰ ਇੰਨਾ ਪਤਾ ਏ ਕਿ ਪੰਜਾਬ ਦਾ ਗੁਣ ਹੀ ਇਹਦਾ ਔਗਣ ਵੀ ਹੈ, ਜਿਹਨੂੰ ਬੜੀ ਆਸਾਨੀ ਦੇ ਨਾਲ ਵਾਰ-ਵਾਰ ਵੋਟਾਂ ਵੇਲੇ ਸਾਡੇ ਖਿਲਾਫ ਵਰਤਿਆ ਜਾਂਦਾ ਰਿਹਾ ਹੈ ਅਤੇ ਅੱਗੇ ਵੀ ਵਰਤਿਆ ਜਾਊਗਾ। ਅਤੇ ਉਸ ਸਾਡੇ ਔਗਣ ਦਾ ਨਾਮ ਹੈ ਸਾਡੀ ਭਾਵੁਕਤਾ। ਸੰਭਲ ਕੇ ਦੋਸਤੋ।